ਜਿਨ੍ਹਾਂ ਨੇ ਹਮਲਾ ਕੀਤਾ ਹੈ, ਉਹ ਨਿਹੰਗ ਸਿੰਘ ਦੇ ਬਾਣੇ ਵਾਲੇ ਬੰਦੇ ਸੀ ਜਾਂ ਵਾਕਈ ਨਿਹੰਗ ਸਿੰਘ ਸੀਗੇ ਉਹ?
ਮੈਨੂੰ ਪਤਾ ਨਹੀਂ, ਇਸ ਬਾਰੇ ਨਹੀਂ ਪਤਾ, ਮੈਂ ਵੀਡੀਓ ਹੀ ਦੇਖੀ ਹੈ, ਹੋਰ ਮੈਨੂੰ ਕੋਈ ਜਾਣਕਾਰੀ ਨਹੀਂ ਹੈ। ਵਧੀਆ ਲੱਗਿਆ ਜੀ, ਲੋਕਾਂ ਦੀਆਂ ਪ੍ਰੋਬਲਮਾਂ ਬਹੁਤ ਹੈ, ਕਿਸਾਨ ਆਗੂਆਂ ਨੇ ਮੰਗ ਪੱਤਰ ਦਿੱਤਾ ਹੈ, ਹੋਰ ਵੀ ਬਹੁਤ ਪ੍ਰੋਬਲਮ ਹੈ ਜਿਹੜੇ ਲੋਕੀ ਆ ਕੇ ਦੱਸਦੇ ਆ। ਉਹੀ ਹੈ ਜੀ, ਮੇਨ ਮੁੱਦਾ ਤਾਂ ਨਸ਼ਿਆਂ ਦਾ ਹੀ ਹੈ। ਹੁਣ ਅਸੀਂ ਉਸੇ ਦੀ ਪਲੈਨਿੰਗ ਕਰਦੇ ਹਾਂ ਵੀ ਜਿਵੇਂ ਪਿੰਡਾਂ ਦੇ ਵਿੱਚ ਨਾ ਅਸੀਂ ਜਿਹੜੇ ਇਕਾਈਆਂ ਬਣਾਵਾਂਗੇ ਪਿੰਡਾਂ ਦੇ ਵਿੱਚ, ਫਿਰ ਉਹੀ ਨਸ਼ਿਆਂ ਦੇ ਖਿਲਾਫ ਵੀ ਕੰਮ ਕਰਨਗੀਆਂ। ਮੈਂ ਇਹ ਦੇਖਦਾ ਜੀ ਵੀ ਜਿਹੜੇ ਸ਼ਿਵ ਸੈਨਾ ਦੇ ਆਗੂ ਹੈ, ਉਹਨਾਂ ਨੂੰ ਨਹੀਂ ਬੋਲਣਾ ਚਾਹੀਦਾ। ਜਿਵੇਂ ਉਹ ਬੋਲਦੇ ਹੈ, ਗਲਤ ਲੈਂਗੁਏਜ ਯੂਜ਼ ਕਰਦੇ ਹੈ, ਉਹਨਾਂ ਨੂੰ ਨਹੀਂ ਕਰਨੀ ਚਾਹੀਦੀ। ਉਹ ਮੈਂ ਮਿਲੂੰਗਾ ਜੀ, ਰੇਲ ਮੰਤਰੀ ਨੂੰ ਮਿਲੂੰਗਾ, ਫਿਰ ਦੇਖਦੇ ਹਾਂ ਕੀ ਕਹਿੰਦੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਆਪਾਂ ਗੱਲ ਕਰੀਏ Sarabjeet Singh Khalsa ਜੀ, ਤਾਂ member of parliament ਬਣਨ ਤੋਂ ਬਾਅਦ ਪਹਿਲੀ ਵਾਰ ਫਰੀਦਕੋਟ ਦੇ ਵਿੱਚ ਪਹੁੰਚੇ ਹੈ। ਸਰਕਾਰੀ ਦਫ਼ਤਰ ਦੇ ਵਿੱਚ ਅੱਜ ਉਹਨਾਂ ਨੇ ਜੁਆਇਨਿੰਗ ਕੀਤੀ ਹੈ, ਤਾਂ ਲੋਕਾਂ ਦੇ ਮਸਲੇ ਵੀ ਉਹ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ। ਗੱਲਬਾਤ ਕਰਦੇ ਹਾਂ। ਖਾਲਸਾ ਜੀ, ਸਭ ਤੋਂ ਪਹਿਲਾਂ ਸਵਾਗਤ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
member of parliament ਬਣਨ ਤੋਂ ਬਾਅਦ ਪਹਿਲੀ ਵਾਰ ਫਰੀਦਕੋਟ ਪਹੁੰਚੇ ਔਰ ਸਰਕਾਰੀ ਦਫ਼ਤਰ ਦੇ ਵਿੱਚ ਆ ਕੇ ਆਪਦੇ ਸਟਾਫ ਨੂੰ ਮਿਲੇ ਆ, ਜੁਆਇਨਿੰਗ ਕੀਤੀ ਹੈ।
ਹਾਂਜੀ, ਅੱਜ ਪਹਿਲੇ ਦਿਨ ਆਏ ਆ ਜੀ Office 'ਚ। ਹਾਂ,
ਕਿਵੇਂ ਲੱਗਿਆ ਫਿਰ?
ਵਧੀਆ ਲੱਗਿਆ ਜੀ, ਲੋਕਾਂ ਦੀਆਂ ਪ੍ਰੋਬਲਮਾਂ ਬਹੁਤ ਹੈ, ਕਿਸਾਨ ਆਗੂਆਂ ਨੇ ਮੰਗ ਪੱਤਰ ਦਿੱਤਾ ਹੈ, ਹੋਰ ਵੀ ਬਹੁਤ ਪ੍ਰੋਬਲਮ ਹੈ ਜਿਹੜੇ ਲੋਕੀ ਆ ਕੇ ਦੱਸਦੇ ਆ।
ਕਿਹੜੇ ਕਿਹੜੇ ਮੁੱਦੇ ਆ ਜਿਹੜੇ ਉਠਾਉਣ ਜਾ ਰਹੇ ਆ ਆਉਣ ਵਾਲੇ ਸਮੇਂ ਦੇ ਵਿੱਚ?
ਉਹੀ ਹੈ ਜੀ, ਮੇਨ ਮੁੱਦਾ ਤਾਂ ਨਸ਼ਿਆਂ ਦਾ ਹੀ ਹੈ। ਹੁਣ ਅਸੀਂ ਉਸੇ ਦੀ ਪਲੈਨਿੰਗ ਕਰਦੇ ਹਾਂ ਵੀ ਜਿਵੇਂ ਪਿੰਡਾਂ ਦੇ ਵਿੱਚ ਨਾ ਅਸੀਂ ਜਿਹੜੇ ਇਕਾਈਆਂ ਬਣਾਵਾਂਗੇ ਪਿੰਡਾਂ ਦੇ ਵਿੱਚ, ਫਿਰ ਉਹੀ ਨਸ਼ਿਆਂ ਦੇ ਖਿਲਾਫ ਵੀ ਕੰਮ ਕਰਨਗੀਆਂ। ਹੋਰ ਬੰਦੀ ਸਿੰਘਾਂ ਦੀਆਂ ਹੈ, ਕਿਸਾਨਾਂ ਦੇ ਆ, ਬਹੁਤ ਮੁੱਦੇ ਆ ਜੀ। ਹਾਂ
ਭਾਈ ਅੰਮ੍ਰਿਤਪਾਲ ਨੂੰ ਵੀ ਫਿਰ ਜਿਹੜੀ ਸਹੁੰ ਚੁਕਵਾ ਦੀ ਫਿਰ ਹੈ?
ਹਾਂਜੀ, ਉਹਦੇ ਲਈ ਵੀ ਮਿਲਣਾ ਪਿਆ ਜੀ ਇੱਕ ਦੋ ਵਾਰੀ। ਬਾਕੀ ਇਹ ਹੁੰਦਾ ਵੀ ਉਹਦੇ ਵਿੱਚ ਜ਼ਿਆਦਾ ਇਹ ਸੀ ਵੀ ਟਾਈਮ ਪੀਰੀਅਡ ਹੁੰਦਾ ਹੈ, ਟਾਈਮ ਪੀਰੀਅਡ ਦੇ ਵਿੱਚ ਜੇ ਆਪਾਂ ਮਿਲ ਲਈਏ ਤਾਂ ਜ਼ਿਆਦਾ ਚੰਗੀ ਗੱਲ ਹੈ, ਨਹੀਂ ਤਾਂ ਫਿਰ ਔਖਾ ਹੋ ਜਾਂਦਾ ਹੈ।
ਚਾਰ ਦਿਨ ਦੀ ਪਰੋਲ ਦਿੱਤੀ ਸੀਗੀ, ਉਸ ਤੋਂ ਬਾਅਦ ਫਿਰ ਜੇਲ੍ਹ ਦੇ ਵਿੱਚ ਭੇਜ ਦਿੱਤਾ, ਕੋਈ ਮਿਲਣੀ ਨਹੀਂ ਹੋਈ, ਕੋਈ ਹੋਰ ਗੱਲਬਾਤ?
ਨਹੀਂ, ਕਿਸੇ ਨੂੰ ਨਹੀਂ, ਪੇਰੈਂਟਸ ਨੂੰ ਮਿਲਣ ਤੋਂ ਸਿਵਾਏ ਕਿਸੇ ਨੂੰ ਨਹੀਂ ਮਿਲਣ ਦਿੱਤਾ।
ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਿਹੜੇ ਮੁੱਦੇ ਚੱਕੋਗੇ ਉਹਦੇ ਬਾਰੇ, ਕਿਉਂਕਿ ਰਿਹਾਈ ਨੂੰ ਲੈ ਕੇ ਕਾਫੀ ਜਿਹੜੇ ਲੋਕ ਕਹਿ ਰਹੇ ਆ ਗੱਲਬਾਤ?
ਨਹੀਂ, ਹੁਣ ਉਪਰਾਲਾ ਕਰਾਂਗੇ, ਜੇ ਬਾਪੂ ਜੀ ਸਾਨੂੰ ਕਹਿਣਗੇ ਤਾਂ ਅਸੀਂ ਕਹਿਣਗੇ ਵੀ ਕਰੋ ਲਾਓ, ਜੇ ਸਾਡੀ ਡਿਊਟੀ ਲਾਉਣਗੇ ਰਿਹਾਈ ਵਾਸਤੇ ਤਾਂ ਜ਼ਰੂਰ ਹੰਭਲਾ ਮਾਰਾਂਗੇ।
ਹੁਣ ਵਿਧਾਨ ਸਭਾ ਦੀਆਂ ਜਿਹੜੀਆਂ ਇਲੈਕਸ਼ਨ ਆ ਰਹੇ ਆ, ਜਿਮਨੀ ਚੋਣਾਂ, ਉਹਦੇ ਵਾਸਤੇ ਕੀ ਸੋਚ ਰੱਖ ਲਈ ਫਿਰ ਹੁਣ?
ਨਹੀਂ, ਹਲੇ ਕੋਈ ਪੱਕਾ ਕੁਛ ਨਹੀਂ ਹੈ ਜੀ। ਹਾਂ, ਨੇੜੇ ਜਾ ਕੇ ਦੇਖਾਂਗੇ।
ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਆ, ਕਿਹਾ ਜਾ ਰਿਹਾ ਕਿ ਉਹਨਾਂ ਨੂੰ ਦੁਬਾਰਾ ਜਿਹੜਾ ਵੱਖ-ਵੱਖ ਜਿਹੜੇ ਜਿੱਥੇ ਜਿਮਨੀ ਚੋਣਾਂ ਹੋਣੀਆਂ ਖੜੇ ਕਰੋਗੇ?
ਨਹੀਂ, ਹਲੇ ਮੇਰੇ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਮੈਂ ਪੜ੍ਹਿਆ ਹੀ ਹੈ ਅਖਬਾਰਾਂ 'ਚ ਵੀ ਉਹ ਚਾਹਵਾਨ ਨੇ ਖੜੇ ਹੋਣ ਦੇ।
ਜਿਵੇਂ ਹੁਣ ਨੌ ਵਿਧਾਨ ਸਭਾ ਹਲਕੇ ਆ, ਤੁਹਾਡੇ ਹਲਕੇ ਦੇ ਵਿੱਚ ਆਉਂਦੇ ਆ, ਲੋਕਾਂ ਦਾ ਧੰਨਵਾਦੀ ਦੌਰਾ ਕਰਨ ਲਈ, ਕਿਉਂਕਿ ਲੋਕ ਬੜੇ ਜਿਹੜੇ ਚਾਹ ਰਹੇ ਨੇ ਕਿ ਸਾਨੂੰ ਆ ਕੇ ਮਿਲਣ, ਅਸੀਂ ਉਹਨਾਂ ਨੂੰ ਮਿਲ ਗਏ।
ਹਾਂਜੀ, ਹੁਣ ਧੰਨਵਾਦੀ ਦੌਰਾ ਕਰਨਾ ਜੀ ਨੌ ਦਿਨ। ਅਸੀਂ ਐਵੇਂ ਥੋੜਾ ਗੈਪ ਪਾ ਕੇ ਕਰਦੇ ਰਵਾਂਗੇ ਜੀ।
ਕਰੋਗੇ, ਸਾਰਿਆਂ ਨੂੰ ਮਿਲੋਗੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਜ ਕਿਸਾਨ ਪਹੁੰਚੇ ਵੱਡੀ ਗਿਣਤੀ ਦੇ ਵਿੱਚ, ਉਹ ਕਿਹੜੇ ਮੁੱਦੇ ਲੈ ਕੇ ਆ ਗਏ ਤੁਹਾਡੇ ਕੋਲ?
ਆਪਣਾ ਮੈਮੋਰੈਂਡਮ ਹੀ ਦਿੱਤਾ ਜੀ ਉਹਨਾਂ ਨੇ, ਹਾਂ, ਮੰਗ ਪੱਤਰ ਦਿੱਤਾ ਉਹਨਾਂ ਨੇ।
ਜਿਵੇਂ ਹੁਣ ਪਿੱਛੇ ਜਿਹੜਾ ਤੁਸੀਂ ਵੇਖਿਆ ਹੋਣਾ ਲੁਧਿਆਣੇ ਦੇ ਵਿੱਚ ਇੱਕ ਸ਼ਿਵ ਸੈਨਾ ਦੇ ਆਗੂ ਤੇ ਹਮਲਾ ਹੋਇਆ, ਉਹਨੂੰ ਕਿਵੇਂ ਦੇਖਦੇ ਹੋ?
ਮੈਂ ਇਹ ਦੇਖਦਾ ਜੀ ਵੀ ਜਿਹੜੇ ਸ਼ਿਵ ਸੈਨਾ ਦੇ ਆਗੂ ਐ, ਉਹਨਾਂ ਨੂੰ ਨਹੀਂ ਬੋਲਣਾ ਚਾਹੀਦਾ। ਜਿਵੇਂ ਉਹ ਬੋਲਦੇ ਐ, ਗਲਤ ਲੈਂਗੁਏਜ ਯੂਜ਼ ਕਰਦੇ ਐ, ਉਹਨਾਂ ਨੂੰ ਨਹੀਂ ਕਰਨੀ ਚਾਹੀਦੀ। ਹੋਰ ਵੀ ਤਾਂ ਦੁਨੀਆ ਤੁਰੀ ਫਿਰਦੀ ਐ।
ਜਿਨ੍ਹਾਂ ਨੇ ਹਮਲਾ ਕੀਤਾ ਉਹ ਨਿਹੰਗ ਸਿੰਘ ਦੇ ਬਾਣੇ ਵਾਲੇ ਬੰਦੇ ਸੀ ਜਾਂ ਵਾਕਈ ਨਿਹੰਗ ਸਿੰਘ ਸੀਗੇ?
ਮੈਨੂੰ ਪਤਾ ਨਹੀਂ, ਇਸ ਬਾਰੇ ਨਹੀਂ ਪਤਾ, ਮੈਂ ਵੀਡੀਓ ਹੀ ਦੇਖੀ ਹੈ, ਹੋਰ ਮੈਨੂੰ ਕੋਈ ਜਾਣਕਾਰੀ ਨਹੀਂ ਹੈ।
ਇੱਕ ਹੁਣ ਜਿਹੜਾ ਰੇਲਵੇ ਲਾਈਨ ਦਾ ਵੀ ਜਿਹੜਾ ਮੁੱਦਾ ਲੈ ਕੇ ਆਏ ਤੁਹਾਡੇ ਕੋਲ ਲੋਕ?
ਹਾਂਜੀ ਹਾਂਜੀ, ਉਹ ਮੈਂ ਮਿਲੂੰਗਾ ਜੀ, ਰੇਲ ਮੰਤਰੀ ਨੂੰ ਮਿਲੂੰਗਾ, ਫਿਰ ਦੇਖਦੇ ਹਾਂ ਕੀ ਕਹਿੰਦੇ ਆ।
Thank you very much. ਤਾਂ ਇਹ ਸਨ Sarabjit Singh Khalsa, ਜਿਹੜਾ ਅੱਜ ਪਹਿਲੀ ਵਾਰ ਫਰੀਦਕੋਟ ਦੇ ਵਿੱਚ ਪਹੁੰਚਿਆ, ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਲੋਕਾਂ ਦੇ ਜਿਹੜੇ ਮੁੱਦੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਕਿਹਾ ਕਿ ਪਹਿਲ ਦੇ ਆਧਾਰ ਤੇ ਉਠਾਵਾਂਗੇ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।